ਤਾਂ ਦੱਸ ਕਿ ਸੀ.ਐਮ ਭਗਵੰਤ ਮਾਨ ਨੇ ਬਰਨਾਲਾ ਵਿਖੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਨਾਲ ਪਾਰਟੀ ਉਮੀਦਵਾਰ ਹਰਿੰਦਰ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਰੱਖੀ ਵਿਸ਼ਾਲ ਜਨਸਭਾ ਨੂੰ ਸੰਬੋਧਨ ਕੀਤਾ ਹੈ। ਤਾਂ ਜਨਸਭਾ ਦੇ ਵਿੱਚ ਹਿੱਸਾ ਲੈਣ ਦੇ ਲਈ ਵੱਡੀ ਗਿਣਤੀ 'ਚ ਪਹੁੰਚੇ ਲੋਕਾਂ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ, ਉਹਨਾਂ ਵੱਲੋਂ ਕਿਹਾ ਗਿਆ। ਤਾਂ ਉਹਨਾਂ ਕਿਹਾ ਕਿ ਪਹਿਲਾਂ ਝਾੜੂ ਦੇ ਨਾਲ ਸਿਰਫ ਦੁਕਾਨ ਜਾਂ ਮਕਾਨ ਦੀ ਸਫਾਈ ਕੀਤੀ ਜਾਂਦੀ ਸੀ, ਪਰ ਹੁਣ ਅਰਵਿੰਦ ਕੇਜਰੀਵਾਲ ਦੀ ਅਗਵਾਈ ਵਿੱਚ ਇਸ ਝਾੜੂ ਦੇ ਨਾਲ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਹੈ ਜੋ ਸਿਰਫ ਕੰਮ ਦੀ ਰਾਜਨੀਤੀ ਕਰਦੀ ਹੈ, ਜਿਸ ਨੇ ਦੂਜੀਆਂ ਪਾਰਟੀਆਂ ਨੂੰ ਆਪਣੇ ਮੈਨੀਫੈਸਟੋ ਬਦਲਣ ਦੇ ਲਈ ਮਜਬੂਰ ਕਰ ਦਿੱਤਾ ਹੈ।
ਪੰਜਾਬ 'ਚ ਹੋ ਰਹੀਆਂ ਚਾਰ ਜਿਮਨੀ ਚੋਣਾਂ ਦੇ ਲਈ ਚੋਣ ਪ੍ਰਚਾਰ ਕਰਨ ਅੱਜ ਅਰਵਿੰਦ ਕੇਜਰੀਵਾਲ ਬਰਨਾਲਾ ਦੇ ਵਿੱਚ ਪੁੱਜੇ ਸਨ ਔਰ ਇਸ ਤੋਂ ਬਾਅਦ ਉਹ ਗਿੱਦੜਬਾਹਾ ਦੇ ਲਈ ਚੋਣ ਪ੍ਰਚਾਰ ਕਰਨ ਲਈ ਇੱਥੋਂ ਰਵਾਨਾ ਹੋ ਗਏ। ਉਹਨਾਂ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਮੌਜੂਦ ਸਨ। ਅੱਜ ਇੱਥੇ ਜਿਹੜੀ ਚੋਣ ਰੈਲੀ ਹੋਈ ਆ, ਉਹਦੇ ਵਿੱਚ ਦੋਨੋਂ ਹੀ ਨੇਤਾਵਾਂ ਨੇ ਜਿਹੜੇ ਆ ਇੱਥੋਂ ਦਾ ਜਿਹੜਾ ਉਮੀਦਵਾਰ ਹੈ ਹਰਿੰਦਰ ਸਿੰਘ ਧਾਲੀਵਾਲ, ਉਹਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਔਰ ਸਾਫ਼ ਤੌਰ ਤੇ ਮੀਤ ਹੇਰ ਜਿਹੜੇ ਇੱਥੋਂ ਪਹਿਲੋਂ ਵਿਧਾਇਕ ਵੀ ਰਹੇ ਨੇ ਔਰ ਮੰਤਰੀ ਵੀ ਰਹੇ ਨੇ, ਉਹਨਾਂ ਵੱਲੋਂ ਜਿਹੜਾ ਬਰਨਾਲੇ ਦੇ ਵਿਕਾਸ ਕਾਰਜ ਜਿਹੜੇ ਕਰਾਏ ਗਏ ਨੇ, ਉਹਨਾਂ ਬਾਰੇ ਲੋਕਾਂ ਨੂੰ ਜਾਣੂ ਕਰਾਇਆ ਔਰ ਉਹਨਾਂ ਨੂੰ ਅਪੀਲ ਕੀਤੀ ਕਿ ਉਹ ਹਰਿੰਦਰ ਸਿੰਘ ਧਾਲੀਵਾਲ ਦੇ ਹੱਕ ਦੇ ਵਿੱਚ ਵੋਟ ਕਰਨ। ਇੰਨਾ ਹੀ ਨਹੀਂ, ਅਰਵਿੰਦ ਕੇਜਰੀਵਾਲ ਔਰ ਭਗਵੰਤ ਸਿੰਘ ਮਾਨ ਵੱਲੋਂ ਜਿਹੜਾ ਉਹ ਸਾਫ਼ ਤੌਰ ਤੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਜੇਕਰ ਉਹ ਹਰਿੰਦਰ ਸਿੰਘ ਧਾਲੀਵਾਲ ਨੂੰ ਇੱਥੋਂ ਵਿਧਾਇਕ ਬਣਾ ਕੇ ਭੇਜ ਦੇਣ ਤਾਂ ਬਰਨਾਲੇ ਦੀ ਜਿਹੜੀ ਸਮੱਸਿਆਵਾਂ ਨੇ, ਚਾਹੇ ਉਹ ਸੀਵਰ ਦੀ ਹੈ, ਪੀਣ ਵਾਲੇ ਪਾਣੀ ਦੀ ਹੈ, ਉਸ ਨੂੰ ਦੂਰ ਕੀਤਾ ਜਾਏਗਾ। ਇਸ ਤੋਂ ਇਲਾਵਾ ਇੱਥੇ ਚਾਰ ਮੰਜ਼ਿਲਾ ਇੱਕ ਹਸਪਤਾਲ ਜਿਹੜਾ ਉਹ ਬਣਾਇਆ ਜਾਏਗਾ, ਆਮ ਆਦਮੀ ਕਲੀਨਿਕ ਜਿਹੜੇ ਨੇ ਉਹਨਾਂ ਦੀ ਗਿਣਤੀ ਵਧਾਈ ਜਾਏਗੀ, ਨੌਕਰੀਆਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਤੇ ਕਿਹਾ ਜਾ ਸਕਦਾ ਕਿ ਲੋਕਾਂ ਦੇ ਨਾਲ ਲੋਕਾਂ ਦੀ ਜੁੜੀਆਂ ਹੋਈਆਂ ਜਿਹੜੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨ ਦਾ ਵਾਅਦਾ ਜਿਹੜਾ ਇੱਥੇ ਕੀਤਾ ਗਿਆ। ਔਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਨੇ ਵੀ ਆਪਣੇ ਜਿਹੜਾ ਚਿਰ ਪਰਿਚਿਤ ਉਹਨਾਂ ਦਾ ਅੰਦਾਜ਼ ਹੈ, ਉਸ ਅੰਦਾਜ਼ ਦੇ ਤਹਿਤ ਵਿਰੋਧੀਆਂ ਤੇ ਵੀ ਸਿਆਸੀ ਹਮਲੇ ਕੀਤੇ ਔਰ ਸਾਫ਼ ਤੌਰ ਤੇ ਕਿਹਾ ਕਿ ਬਰਨਾਲਾ ਦੇ ਜਿਹੜੇ ਪਹਿਲੋਂ ਲੋਕ ਸਨ, ਉਹ ਕਿਤੇ ਨਾ ਕਿਤੇ ਇੱਥੇ ਜੇ ਅਕਾਲੀ ਵਿਧਾਇਕ ਨੂੰ ਚੁਣ ਲੈਂਦੇ ਸਨ ਤੇ ਉੱਪਰ ਕਾਂਗਰਸ ਦਾ ਵੀ ਸਰਕਾਰ ਹੁੰਦੀ ਸੀ, ਔਰ ਜੇ ਕਾਂਗਰਸ ਦਾ ਵਿਧਾਇਕ ਇੱਥੋਂ ਚੁਣਿਆ ਜਾਂਦਾ ਸੀ ਤੇ ਸਰਕਾਰ ਅਕਾਲੀ ਦਲ ਦੀ ਹੁੰਦੀ ਸੀ, ਤੇ ਉਹ ਵਿਧਾਇਕ ਇਹੀ ਉਹਨਾਂ ਨੂੰ ਕਹਿੰਦਾ ਸੀ ਕਿ ਉਹਨਾਂ ਦੀ ਸਰਕਾਰ ਨਹੀਂ ਹੈ, ਇਸ ਲਈ ਇੱਥੋਂ ਦੇ ਕੰਮ ਨਹੀਂ ਹੋ ਰਹੇ। ਔਰ ਜਦੋਂ ਤੋਂ 2012 ਤੋਂ ਬਾਅਦ ਬਰਨਾਲਾ ਦੀ ਜਨਤਾ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਇੱਥੋਂ ਜਿਤਾਉਣਾ ਸ਼ੁਰੂ ਕਰਤਾ, ਉਸ ਤੋਂ ਬਾਅਦ ਬਰਨਾਲੇ ਦਾ ਵਿਕਾਸ ਕਾਰਜਾਂ ਦੇ ਵਿੱਚ ਤੇਜ਼ੀ ਲਿਆਂਦੀ ਗਈ ਹੈ ਔਰ ਨਾਲ ਦੀ ਨਾਲ ਅਰਵਿੰਦ ਕੇਜਰੀਵਾਲ ਨੇ ਬਰਨਾਲਾ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਦਾ ਵੀ ਉਪਾਧੀ ਜਿਹੜੀ ਆ ਉਹ ਦਿੱਤੀ ਹੈ। ਕੈਮਰਾਮੈਨ ਵਿਜੇ ਦੇ ਨਾਲ ਰਾਜਨ ਗੋਸਾਈ, ANB news, Barnala.
Kejriwal Sahib, ਮੈਂ ਤੁਹਾਡੇ ਤੋਂ ਆਉਣ ਤੋਂ ਪਹਿਲਾਂ ਵੀ ਇਸ ਗੱਲ ਦਾ ਜਿਹੜਾ ਜ਼ਿਕਰ ਹੈ ਕਰਕੇ ਚੁੱਕਿਆ। ਸਰ, ਸਾਡਾ ਬਰਨਾਲਾ ਜਿਹੜਾ ਹਲਕਾ ਹੈ, ਇਹ 35 ਸਾਲ ਸਰਕਾਰ ਤੋਂ ਜਿਹੜਾ ਬਾਹਰ ਰਿਹਾ। ਜੇ ਸਰਕਾਰ ਅਕਾਲੀ ਦਲ ਦੀ ਹੁੰਦੀ ਸੀ, ਇੱਥੇ ਐਮਐਲਏ ਕਾਂਗਰਸ ਦਾ, ਜੇ ਸਰਕਾਰ ਕਾਂਗਰਸ ਦੀ ਤਾਂ ਐਮਐਲਏ ਇੱਥੇ ਅਕਾਲੀ ਦਲ ਦਾ ਬਣ ਜਾਂਦਾ ਸੀ। ਤੇ 35 ਸਾਲਾਂ ਬਾਅਦ 2022 ਚ ਜਦੋਂ ਮੈਂ ਜਿੱਤਿਆ ਤਾਂ ਪਹਿਲੀ ਵਾਰ ਹੋਇਆ ਕਿ ਸਰਕਾਰ ਵੀ ਉਹਦੀ ਤੇ ਜਿਹੜੀ ਪਾਰਟੀ ਦਾ ਇੱਥੇ ਐਮਐਲਏ ਜਿੱਤਿਆ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ। ਆ ਸਾਰੇ ਸਾਡੇ ਪਿੰਡਾਂ ਵਾਲੇ, ਸ਼ਹਿਰ ਵਾਲੇ ਬੈਠੇ ਆ। ਜਿੰਨੇ ਪੈਸੇ ਪਿਛਲੇ 35 ਸਾਲਾਂ ਚ ਪਿੰਡਾਂ ਚ ਨਹੀਂ ਆਏ, ਉਦੋਂ ਵੱਧ ਪੈਸੇ ਪਿਛਲੇ 2.5 ਸਾਲ ਚ ਮੁੱਖ ਮੰਤਰੀ ਸਾਹਿਬ ਨੇ ਬਰਨਾਲੇ ਦਿੱਤੇ ਆ। ਤੇ ਮੈਂ ਬਹੁਤਾ ਸਮਾਂ ਨਹੀਂ ਲੈਣਾ, ਤੁਸੀਂ ਅੱਜ ਆਏ ਹੋ ਤੇ ਤੁਸੀਂ ਵੀ ਇਹ ਸਾਨੂੰ ਵਿਸ਼ਵਾਸ ਦਿਵਾ ਕੇ ਜਿਤਾਇਓ, ਹਰਿੰਦਰ ਧਾਲੀਵਾਲ ਜੀ ਨੂੰ ਜਿਤਾ ਕੇ ਅਸੀਂ ਭੇਜਾਂਗੇ ਕਿ ਜਿੰਨੇ ਪੈਸੇ ਬਰਨਾਲੇ ਚ ਪਹਿਲੇ 2.5 ਸਾਲ ਚ ਆਇਆ, ਉਦੋਂ ਦੁੱਗਣੇ ਪੈਸੇ ਤੁਸੀਂ ਅਗਲੇ 2.5 ਸਾਲ ਚ ਸਾਡੇ ਬਰਨਾਲੇ ਹਲਕੇ ਨੂੰ ਦਿਓਗੇ, ਕਿਉਂਕਿ 35 ਸਾਲ ਅਸੀਂ ਸਰਕਾਰ ਤੋਂ ਜਿਹੜਾ ਬਾਹਰ ਆ ਉਹ ਰਹੇ ਆ। ਸੋ ਮੈਂ ਬਹੁਤ ਸਾਰੀ ਸੰਗਤ ਦਾ ਧੰਨਵਾਦ ਕਰਦਾ। ਤੇ ਹੁਣ ਭਾਈ ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਤੇ ਸਾਰਿਆਂ ਦੀ ਲੜਾਈ ਹੈ ਬਰਨਾਲੇ ਦੀ ਤਰੱਕੀ ਲਈ, ਬਰਨਾਲੇ ਦੀ ਵਿਕਾਸ ਲਈ, ਕਿਉਂਕਿ ਜੋ ਕੰਮ ਮੈਂ 2.5 ਸਾਲਾਂ ਚ ਕਰਨ ਕੀਤੇ, ਹਜੇ ਬੜੇ ਕੰਮ ਹੈ ਪਿੰਡਾਂ ਵਾਲਿਓ, ਸ਼ਹਿਰ ਵਾਲਿਓ, ਜਿਹੜੇ ਅਧੂਰੇ ਰਹਿੰਦੇ ਆ। ਪਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ ਬੈਠੇ ਆ, ਇੱਕ ਵੀ ਕੰਮ ਅਗਲੇ 2.5 ਸਾਲ ਚ ਤੁਹਾਡਾ ਅਧੂਰਾ ਨਹੀਂ ਰਹਿਣ ਦੇਵਾਂਗੇ, ਨਾ ਪਿੰਡ ਦਾ ਨਾ ਸ਼ਹਿਰ ਦਾ। ਪਰ ਵੱਡੀ ਲੀਡ ਨਾਲ ਸਾਡੇ ਭਰਾ ਹਰਿੰਦਰ ਧਾਲੀਵਾਲ ਜੀ ਨੂੰ ਜਿਤਾ ਕੇ ਆਪਾਂ ਪੰਜਾਬ ਦੀ ਵਿਧਾਨ ਸਭਾ 'ਚ ਭੇਜੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਸਿੰਘ ਜੀ ਮਾਨ, ਜਿਨ੍ਹਾਂ ਨੇ ਪੰਜਾਬ ਦੇ ਵਿੱਚ ਉਹ ਕਰਕੇ ਦਿਖਾਇਆ ਜੋ ਪਿਛਲੇ 75 ਸਾਲ 'ਚ ਨਹੀਂ ਕੋਈ ਪਾਰਟੀ।
ਬਰਨਾਲਾ ਕੋਈ ਨਵਾਂ ਨਹੀਂ ਹੈਗਾ ਕੇਜਰੀਵਾਲ ਸਾਹਿਬ ਲਈ। ਤੁਹਾਡੇ ਆਪਣੇ ਐਮਪੀ ਜਿਹੜੇ ਇੱਥੋਂ ਸੰਗਰੂਰ ਤੋਂ ਮੀਤ ਹੇਅਰ ਜੀ, ਸਾਡੀ ਸਾਰੀ ਕੈਬਨਿਟ ਦੀ ਟੀਮ ਬੈਠੀ ਹੈ, ਤੁਹਾਡੇ ਬਰਨਾਲਾ ਹਲਕੇ ਦੇ, ਭਦੌੜ ਦੇ, ਮਹਿਲ ਕਲਾਂ ਦੇ ਐਮਐਲਏ ਸਾਹਿਬਾਨ ਬੈਠੇ ਆ, ਮਲੇਰਕੋਟਲੇ ਦੇ ਐਮਐਲਏ ਸਾਹਿਬਾਨ ਬੈਠੇ ਆ, ਸਮਾਣੇ ਦੇ ਬੈਠੇ ਆ, ਨਿਹਾਲ ਸਿੰਘ ਵਾਲਾ ਤੋਂ ਬੈਠੇ ਆ, ਮਾਨਸਾ ਤੋਂ ਬੈਠੇ ਆ, ਮਲੇਰਕੋਟਲੇ ਵਾਲੇ ਬੈਠੇ ਆ, ਬਾਘੇ ਪੁਰਾਣੇ ਵਾਲੇ ਬੈਠੇ ਆ। ਤੇ ਸਾਰਾ ਇਲਾਕਾ ਹੀ ਤਾਂ ਤੁਸੀਂ ਹੂੰਝਾ ਫੇਰਿਆ ਹੋਇਆ, ਹੁਣ ਕਿਹਦੇ ਕਿਹਦਾ ਨਾਂ ਲਈਏ? ਸੋ ਜਿਨ੍ਹਾਂ ਦਾ ਨਾਂ ਨਹੀਂ ਲੈ ਸਕੇ, ਮਾਫੀ ਚਾਹੁੰਦੇ ਆ। ਸੋ ਅੱਜ ਮੈਂ ਕੋਈ ਜ਼ਿਆਦਾ ਨਹੀਂ ਬੋਲਣਾ ਕਿਉਂਕਿ ਕੇਜਰੀਵਾਲ ਸਾਹਿਬ ਨੂੰ ਆਪਾਂ ਸੁਣਨਾ ਹੈ। ਮੈਂ ਤਾਂ ਅਜੇ ਹੁਣੀ 2 ਦਿਨ ਪਹਿਲਾਂ ਹੀ ਸੰਘੇੜੇ, ਧਨੌਲੇ ਬੋਲ ਕੇ ਗਿਆ, ਉਦੋਂ ਪਹਿਲਾਂ ਸ਼ਹੀਦ ਭਗਤ ਸਿੰਘ ਚੌਂਕ ਚ ਆਪਾਂ ਬੋਲ ਕੇ ਗਿਆ। ਤੇ ਮੈਂ ਇਹੀ ਗੱਲ ਕਹਿਣੀ ਚਾਹੂੰਗਾ ਕਿ ਇਹਨਾਂ ਨੇ ਚੋਣ ਨਿਸ਼ਾਨ ਹੀ ਇਹੋ ਜਿਹਾ ਚੁਣਿਆ ਜਿਹੜਾ ਸਫਾਈ ਕਰਦਾ ਹੈ।
ਪਹਿਲਾਂ ਆਪਾਂ ਇਸ ਝਾੜੂ ਨਾਲ ਸਿਰਫ ਦੁਕਾਨ ਜਾਂ ਮਕਾਨ ਦੀ ਸਫਾਈ ਕਰਦੇ ਸੀ, ਹੁਣ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ ਇਸ ਝਾੜੂ ਨਾਲ। ਚੱਲੀ ਜਾਂਦਾ ਹੈ ਸਾਡਾ, ਕਈ ਸਟੇਟਾਂ 'ਚ ਝਾੜੂ ਚੱਲ ਗਿਆ। ਗੁਜਰਾਤ ਦੇ ਵਿੱਚ ਐਮਐਲਏ ਨੇ, ਗੋਆ 'ਚ ਐਮਐਲਏ ਨੇ, ਮੱਧ ਪ੍ਰਦੇਸ਼ 'ਚ ਸੰਗਰੌਲੀ, ਉੱਥੇ ਸਾਡੇ ਮੇਅਰ ਹੈ, ਚੰਡੀਗੜ੍ਹ 'ਚ ਆਪਣਾ ਜਿਹੜਾ ਮੇਅਰ ਹੈ। ਆ ਹੁਣੇ ਹੁਣੇ ਜੰਮੂ ਕਸ਼ਮੀਰ 'ਚ ਵੋਟਾਂ ਪੈ ਕੇ ਹਟੀਆਂ, ਉੱਥੇ ਵੀ ਖਾਤਾ ਖੁੱਲ ਗਿਆ। ਡੋਡੇ ਤੋਂ ਜਿਹੜਾ ਇੱਕ ਆਪਣਾ ਐਮਐਲਏ ਜਿੱਤਿਆ। ਸੋ ਹੌਲੀ ਹੌਲੀ, ਚਲੋ ਵੈਸੇ 10 ਸਾਲ ਪੁਰਾਣੀ ਪਾਰਟੀ ਹੈ, 10-12 ਸਾਲ, ਪਰ ਇੰਨੀ ਤੇਜ਼ੀ ਨਾਲ ਕੋਈ ਪਾਰਟੀ ਨਹੀਂ ਵਧੀ ਜਿੰਨੀ ਤੇਜ਼ੀ ਨਾਲ ਆਮ ਆਦਮੀ ਪਾਰਟੀ ਨੂੰ ਤੁਸੀਂ ਪਿਆਰ ਦਿੱਤਾ ਹੈ। ਕੇਜਰੀਵਾਲ ਸਾਹਿਬ, ਬਰਨਾਲਾ ਇੱਕ ਇਹੋ ਜਿਹਾ ਵਿਧਾਨ ਸਭਾ ਇਲਾਕਾ, 2014 ਜਿੱਤੇ ਜਦੋਂ ਲੋਕ ਸਭਾ ਲੜ ਰਿਹਾ ਸੀ ਮੈਂ, 2017 ਚ ਜਿੱਤੇ, 2022 19 ਜਿੱਤੇ, 2022 ਚ ਜਿੱਤੇ ਤੇ ਹੁਣ 24 ਦੀ ਵਾਰੀ ਹੈ। ਆ ਹੁਣ ਜਿਹੜੀ ਬਾਈ ਇਲੈਕਸ਼ਨ ਹੈ, ਇਹਦੇ ਚ ਵੀ ਬਰਨਾਲੇ ਨੇ ਝੋਲੀਆਂ ਭਰ ਭਰ ਪਿਆਰ ਦੇਣਾ। ਸੋ ਵੀਰੋ, ਇਹਨਾਂ ਤੇ ਯਕੀਨ ਨਾ ਕਰਿਓ। ਆ ਜਿਹੜੇ ਦੂਜੇ ਫਿਰਦੇ ਆ, ਕਦੇ ਕਿਹੜੇ ਪਾਸਿਓਂ ਆ ਜਾਂਦੇ ਆ, ਕਦੇ ਕਿਹੜੇ ਪਾਸਿਓਂ ਆ ਜਾਂਦੇ ਆ। ਰੁੱਤਾਂ ਬਦਲਦੀਆਂ ਨੂੰ ਵੀ ਟਾਈਮ ਲੱਗਦਾ ਹੈ, ਇਹ ਨਹੀਂ ਉਹ ਹਟਦੇ। ਹੁਣ ਕੇਵਲ ਢਿੱਲੋਂ ਕਾਂਗਰਸ ਵੱਲੋਂ ਹਾਰਿਆ, ਹੁਣ ਐਤਕੀ ਬੀਜੇਪੀ ਵੱਲੋਂ ਫਿਰਦੇ ਆ, ਕੋਈ ਪਤਾ ਨਹੀਂ ਨਾ ਕਿੱਧਰਲੇ ਪਾਸਿਓਂ ਆ ਜਾਣ। ਤੇ ਉਹ ਜਿੱਤਣ ਨੂੰ ਫਿਰਦੇ ਆ ਪੈਸੇ ਦੇ ਸਿਰ ਤੇ, ਪੈਸੇ ਦੇ ਸਿਰ ਤੇ ਜਿੱਤਣ ਨੂੰ ਫਿਰਦੇ। ਸਾਡੇ ਕੋਲ ਪੈਸਾ ਹੈ। ਇੱਕ ਪਾਸੇ ਪੈਸਾ ਹੋਵੇ, ਇੱਕ ਪਾਸੇ ਪਿਆਰ ਹੋਵੇ ਵੀਰੋ, ਤਾਂ ਪਿਆਰ ਦਾ ਪਲੜਾ ਭਾਰੀ ਹੁੰਦਾ, ਪਿਆਰ ਜ਼ਿਆਦਾ ਜਿਹੜਾ ਹੈ ਉਹ ਜਿੱਤਦਾ ਹੁੰਦਾ। ਇਸ ਕਰਕੇ ਇਹਨਾਂ ਨੂੰ ਗਲਤਫਹਿਮੀ ਹੈ ਕਿ ਅਸੀਂ ਪੈਸੇ ਸਿਰ ਤੇ ਜਿੱਤ ਜਾਂਗੇ। ਇਹ ਕੋਈ ਪਤਾ ਨਹੀਂ ਕਿਹੜਾ ਕੀ ਸਰਟੀਫਿਕੇਟ ਲਈ ਫਿਰਦਾ। ਉਹ ਇੱਕ ਜੰਗਲ ਦੇ ਵਿੱਚ ਖਰਗੋਸ਼ ਦੀ ਕੋਈ ਪੋਸਟ ਨਿਕਲੀ ਵੀ ਇੱਥੇ ਖਰਗੋਸ਼ ਕੰਮ ਕਰ ਸਕਦਾ। ਉਹ ਜੁਗਾੜ ਲਾ ਲਿਆ ਰਿੱਛ ਨੇ ਵੀ ਯਾਰ ਮੈਨੂੰ ਦੇ ਦਿਓ ਨੌਕਰੀ। ਉਹ ਕਹਿੰਦੇ ਯਾਰ ਖਰਗੋਸ਼ ਵਾਸਤੇ ਹੈ। ਉਹ ਕਹਿੰਦਾ ਯਾਰ ਮੇਰੇ ਸਰਟੀਫਿਕੇਟ ਤੇ ਲਿਖ ਦਿਓ ਵੀ ਮੈਂ ਖਰਗੋਸ਼ ਹਾਂ। ਤੇ ਉਹ ਲਿਖਤਾ ਖਰਗੋਸ਼, ਸਰਟੀਫਿਕੇਟ ਬਣਾਤੇ ਤੇ ਕੰਮ ਕਰਨ ਲੱਗ ਗਿਆ। ਉਹਨੂੰ ਹੁਣ ਖੁਰਾਕ ਖਰਗੋਸ਼ ਵਾਲੀ ਮਿਲਿਆ ਕਰੇ, ਬੜਾ ਔਖਾ ਹੋ ਗਿਆ। ਮਹੀਨੇ ਕੁ ਬਾਅਦ ਉਹ ਕਹਿੰਦਾ ਯਾਰ ਮੈਂ ਦਾਣੇ ਸੁੱਕੇ ਕਿਵੇਂ ਖਾ ਸਕਦਾ, ਮੈਂ ਰਿੱਛ ਹਾਂ। ਉਹ ਕਹਿੰਦੇ ਨਹੀਂ, ਕਾਗਜ਼ਾਂ 'ਚ ਖਰਗੋਸ਼ ਦੀ ਖੁਰਾਕ ਹੀ ਮਿਲੂ ਤੈਨੂੰ।
ਤੇ ਉਹਨੂੰ ਪਤਾ ਲੱਗਿਆ ਜੰਗਲ ਦੇ ਵਿੱਚ ਕਿਸੇ ਹੋਰ ਥਾਵੇਂ ਇੱਕ ਖਰਗੋਸ਼ ਰਿੱਛ ਵਾਲੀ ਥਾਂ ਤੇ ਕਰੀ ਜਾਂਦਾ ਨੌਕਰੀ। ਉਹ ਕਹਿੰਦਾ ਬਦਲਾ ਲੈਂਦੇ ਆ ਇਹ। ਤੇ ਉਹਨੇ ਅਥਾਰਟੀ ਦੇ ਵਿੱਚ, ਜੰਗਲ ਦੀ ਅਥਾਰਟੀ ਦੇ ਵਿੱਚ ਸ਼ਿਕਾਇਤ ਕਰਤੀ ਵੀ ਮੈਨੂੰ ਇੱਥੇ ਜਿਹੜਾ ਖਰਗੋਸ਼ ਵਾਲੀ ਨੌਕਰੀ ਤੇ ਰੱਖਿਆ, ਉੱਥੇ ਇੱਕ ਜਿਹੜਾ ਖਰਗੋਸ਼ ਹੈ ਰਿੱਛ ਵਾਲੀ ਥਾਂ ਤੇ ਰੱਖਿਆ। ਅਥਾਰਟੀ ਨੇ 4 ਚੀਤਿਆਂ ਦੀ ਕਮੇਟੀ ਬਣਾਤੀ ਵੀ ਇਹਦੇ ਕਰੋ, ਇਹਦੀ ਜਾਂਚ ਕਰੋ। ਰਿੱਛ ਨੂੰ ਬੁਲਾ ਲਿਆ, ਉਹਨੂੰ ਕਹਿੰਦੇ ਹਾਂ ਵੀ ਦੱਸ। ਉਹ ਕਹਿੰਦੀ ਮੈਂ ਤੇਰੇ ਸਾਹਮਣੇ ਖੜਾ, ਮੈਂ ਰਿੱਛ ਹਾਂ, ਮੇਰੇ ਨਾਲ ਟਰੀਟਮੈਂਟ ਰਿੱਛ ਵਾਲੀ ਹੋਣੀ ਚਾਹੀਦੀ ਹੈ।
इतनी बड़ी संख्या में आए हुए मेरे सभी प्यारे भाइयों, बहनों, माताओं, बुजुर्गों, बच्चों, आप सब लोगों को मेरा नमस्कार, सबको मेरा प्रणाम, सत श्री अकाल। दोस्तों, 2.5 साल पहले आप लोगों ने ऐतिहासिक बहुमत देके हमारी सरकार बनाई थी पंजाब में। 117 में से 92 सीट, आज तक पंजाब के इतिहास में कभी इतनी पार्टी, किसी पार्टी की इतनी सीट नहीं आई, इतने बहुमत से सरकार नहीं बनी। जब इतने बहुमत से आपने सरकार बनाई थी तो आपकी उम्मीदें भी थी कि सरकार जो वादे किए हैं वो वादे पूरे करेगी। जब से आपने सरकार बनाई है, हमारी सरकार रात दिन 24 घंटे आप लोगों के लिए काम करने में लगी हुई है। जब हम चुनाव में घूमा करते थे, सबसे बड़ी समस्या लोग बताते थे, हम जहां भी जाते थे लोग अपने बिजली के बिल लेके बैठ जाते थे कि देखो जी कितने हजार रुपए का बिजली का बिल आ गया, इतने हजार रुपए का आ गया। हमने आने के बाद पुराने बिल माफ कर दिए और बिजली फ्री कर दी। जिस जिसका जीरो बिजली का बिल आता है, जरा हाथ खड़े करके बता दो किस किस का जीरो बिजली का बिल आता है। सबके हाथ खड़े हो गए, सबके बिजली के बिल जीरो आ रहे हैं। तो सबसे बड़ा वादा हमने जो किया था कि बिजली फ्री कर देंगे, हमने अपना वादा पूरा किया। हमने कहा था आपका इलाज फ्री कर देंगे। पूरे पंजाब में जगह जगह मोहल्ला क्लिनिक बन रहे हैं, सिविल अस्पताल अच्छे हो रहे हैं, वहां पे सारी दवाइयां, सारे टेस्ट, सारा इलाज फ्री करने जा रहे हैं। मोहल्ला क्लिनिक में अगर आप लोग गए होंगे तो मोहल्ला क्लिनिक में पूरा इलाज फ्री है और शानदार इलाज मिलता है। पूरे पंजाब में जगह जगह स्कूल शानदार बनाए जा रहे हैं ताकि आपके बच्चों को अच्छी शिक्षा मिले। रोजगार का इंतजाम किया जा रहा है। हमारे जो बच्चे बेरोजगार घूम रहे हैं, जैसा भी मान साहब ने बताया, 48,000 सरकारी नौकरियां अभी तक दे चुके हैं।
पहले सरकारी नौकरी लेने के लिए आपको पैसे देने पड़ते थे, रिश्वत देनी पड़ती थी या सिफारिश लगानी पड़ती थी। जब तक आप किसी अफसर को, किसी मंत्री को, किसी विधायक को नहीं जानते, आपको नौकरी नहीं मिलती थी। ये 48,000 नौकरियां जो दी हैं, एक भी नौकरी में एक नए पैसे की रिश्वत किसी ने नहीं ली है। किसी को रिश्वत से और किसी को सिफारिश से नौकरी नहीं मिली। आपके पड़ोस में, आपके पिंड में अगर किसी को नौकरी मिली है, उससे पूछ लेना कि किसी को सिफारिश करनी पड़ी या किसी को पैसे देने पड़े। जब मैं पहले चुनाव प्रचार में पंजाब आया करता था, मैं देखता था टंकियों पे बच्चे चढ़े रहते थे पक्का करने के लिए। अब कई लोगों को पक्का कर दिया, कुछ बाकी हैं, उनका भी काम चल रहा है। अब सारे बच्चे अपने नौकरी पे लगे हुए हैं, कोई टंकियों पे नहीं चढ़ा हुआ। 2.5 साल पहले आपने अपने यहां से मीत हेयर को अपने हलके से विधायक चुन के भेजा था। मीत हेयर ने 2.5 साल में खूब काम किया। अब आप लोगों के प्यार और आपके आशीर्वाद से मीत हेयर बड़ी संसद में पहुंच गया, दिल्ली पहुंच गया, जहां पे पहले आपके आशीर्वाद से भगवंत मान दिल्ली में संसद में जाया करते थे, अब आपके आशीर्वाद से मीत हेयर वहां पहुंच गया। तो यहां से अब आप लोग।